ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅਮਿਤ ਸ਼ਾਹ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਅਮਿਤ ਸ਼ਾਹ ਅਸਤੀਫਾ ਦਿਓ, ਅਸਤੀਫਾ ਦਿਓ, ਅਸਤੀਫਾ ਦਿਓ, ਅਸਤੀਫਾ ਦਿਓ।
ਢੇਰ ਦੀਆਂ ਨਜ਼ਰ ਨਹੀਂ ਆ ਰਹੀਆਂ। ਸਾਨੂੰ ਮਜਬੂਰ ਕੀਤਾ ਜਾ ਰਿਹਾ ਇਹ ਧਰਨੇ ਦੇਣ ਲਈ, ਇਹ ਕੰਮ ਕਰਨ ਲਈ। ਜਿਸ ਹਿਸਾਬ ਨਾਲ Home Minister of India Parliament 'ਚ ਬਾਬਾ ਅੰਬੇਡਕਰ ਦੇ ਖਿਲਾਫ ਬੋਲਦਾ, ਤੇ ਉਹ ਇੱਕ ਸ਼ਰਮਨਾਕ ਚੀਜ਼ ਆ, ਬਦਕਿਸਮਤੀ ਵਾਲੀ ਗੱਲ ਆ। ਬਾਬਾ ਅੰਬੇਡਕਰ ਐਸਸੀ ਵੀਰਾਂ ਦੀ ਪਛਾਣ ਹੈ, ਤੇ ਸਾਰੇ ਐਸਸੀ ਵੀਰਾਂ ਨੂੰ ਬਦਨਾਮ ਕਰਨ ਵਾਸਤੇ, ਉਹਨਾਂ ਨੂੰ ਮਜ਼ਾਕ ਕਰਨ ਵਾਸਤੇ ਉਹਨਾਂ ਨੇ ਗੱਲ ਕੀਤੀ, ਜਿਹਦਾ ਅਸੀਂ ਅੱਜ ਪ੍ਰੋਟੈਸਟ ਕਰ ਰਹੇ ਹਾਂ। ਬਾਕੀ ਮੋਦੀ ਸਰਕਾਰ ਦੀ ਪਾਲਿਸੀ ਸਮਝ ਨਹੀਂ ਲੱਗਦੀ, ਕਿਸਾਨਾਂ ਨੂੰ ਵੀ ਮਾਰਿਆ ਜਾ ਰਿਹਾ। ਇਹ ਫ੍ਰੀ ਟ੍ਰੇਡ ਵਾਲੇ ਪਾਸੇ ਅਡਾਨੀ ਅੰਬਾਨੀਆਂ ਨੂੰ ਖੁੱਲ੍ਹਾ ਹੱਥ ਦੇਣਾ ਚਾਹੁੰਦੇ ਨੇ। ਜਿਵੇਂ ਹਰਿਆਣੇ, ਹਿਮਾਚਲ 'ਚੋਂ ਸੇਬ ਖਰੀਦ ਕੇ ਜਦੋਂ ਮਰਜ਼ੀ ਸਸਤਾ ਮਹਿੰਗਾ ਕਰ ਦਿੰਦੇ ਨੇ, ਇਸ ਤਰ੍ਹਾਂ ਹੀ ਪੰਜਾਬ 'ਚੋਂ ਸਾਰਾ ਅਨਾਜ ਦਾ ਕੰਮ ਉਹਨਾਂ ਨੂੰ ਦੇ ਦੇਣਾ ਚਾਹੁੰਦੇ ਨੇ ਵੀ ਕਣਕ ਖਰੀਦਣ, ਝੋਨਾ ਖਰੀਦਣ, ਜਦੋਂ ਮਰਜ਼ੀ ਭਾਅ ਘਟਾ ਦੇਣ, ਭਾਅ ਘਟਾ ਦੇਣ, ਜਦੋਂ ਮਰਜ਼ੀ ਉਤਾਰ ਦੇਣ। ਉਹ ਮਸਲਾ ਇਸ ਵੇਲੇ ਦਿਮਾਗ 'ਚ ਆ ਗਿਆ ਵੀ ਸਾਨੂੰ ਕੋਈ ਹਰਾ ਨਹੀਂ ਸਕਦਾ ਤੇ ਸਾਨੂੰ ਨਾ ਕਿਸੇ ਕਿਸਾਨ ਦੀ ਲੋੜ ਆ, ਨਾ ਕਿਸੇ ਐਸਸੀ ਵੀਰ ਦੀ ਲੋੜ ਆ। ਉਹ ਇੱਕ ਹੋਰ ਪਾਸੇ ਉਹਨੇ ਸੋਚ ਚਲੀ ਗਈ ਆ, ਜਿਹੜੀ ਬਦਕਿਸਮਤੀ ਆ, ਜਿਹੜਾ ਕਿਸੇ ਦਿਨ ਨੂੰ ਸ਼ਾਇਦ ਰਿਜ਼ਲਟ ਮਾੜਾ ਆਏਗਾ। ਪੰਜਾਬ ਦੇ ਵਿੱਚ ਸਰਕਾਰ ਨਾਂ ਦੀ ਚੀਜ਼ ਨਹੀਂ, ਜਿਹੜੀ ਪੁਲਿਸ ਹੈ ਸਿਰਫ ਕਾਂਗਰਸੀਆਂ ਵਾਸਤੇ ਆ। ਕਾਂਗਰਸੀਆਂ ਨੂੰ ਕਿਵੇਂ ਭਜਾਉਣਾ, ਕਾਂਗਰਸੀ ਕਿਵੇਂ ਪਰਚੇ ਕਰਨੇ ਆ, ਝੂਠੇ ਪਰਚੇ ਕਰਨੇ ਆ, ਵਿਜੀਲੈਂਸ ਵੀ ਇਸੇ ਕੰਮ ਵਾਸਤੇ ਆ। ਜਿੰਨੀ ਬੇਈਮਾਨੀ ਹੁਣ ਵਧੀ ਹੋਈ, ਕਦੇ ਜ਼ਿੰਦਗੀ 'ਚ ਅਸਾਂ ਨਹੀਂ ਦੇਖੀ। ਜੇ ਕੋਈ ਇਲੈਕਸ਼ਨ ਲੜਨ ਲੱਗਦਾ, ਉਹਦੇ ਘਰ ਪੁਲਿਸ ਜਾ ਕੇ ਬਹਿ ਜਾਂਦੀ ਹੈ, ਝੂਠੇ ਮੁਕੱਦਮੇ ਬਣਾਉਣ ਲੱਗ ਜਾਂਦੀ ਹੈ। ਪਟਿਆਲੇ 'ਚ ਕਿਸੇ ਨੂੰ ਘਰੋਂ ਨਿਕਲਣ ਦਿੱਤਾ ਜਾਂਦਾ, ਜਿਹੜੇ ਕੈਂਡੀਡੇਟ ਨੇ। ਬਟਾਲੇ 'ਚ ਕੈਂਡੀਡੇਟ ਦੇ ਘਰ ਜਾ ਕੇ ਪੁਲਿਸ ਬਹਿ ਗਈ, ਝੂਠੇ ਮੁਕੱਦਮੇ ਬਣਾਉਣ ਲਈ ਦਾਬਾ ਮਾਰਿਆ, ਗਰੀਬ ਆਦਮੀ ਡਰਦਾ ਬਹਿ ਗਿਆ। ਪੁਲਿਸ, ਇਹ ਸਿਰਫ ਪੁਲਿਸ ਦੇ ਸਿਰ ਤੇ ਰਾਜ ਕਰਨ ਡਈ ਹੈ। ਜਿਹੜਾ ਪੁਲਿਸ ਦਾ ਕੰਮ ਹੈ ਲਾਅ ਐਂਡ ਆਰਡਰ, ਉਹ ਖਤਮ ਹੈ। ਸਿਰਫ ਕਾਂਗਰਸੀਆਂ ਦੇ, ਆਪੋਜੀਸ਼ਨ ਦੇ ਖਿਲਾਫ ਚੱਲ ਕੇ ਪੁਲਿਸ ਚੜ੍ਹੀ ਹੋਈ ਆ। ਰੋਜ਼ ਗ੍ਰਨੇਡ ਸੁੱਟੇ ਜਾ ਰਹੇ ਨੇ ਥਾਣਿਆਂ 'ਚ ਤੇ ਕੋਈ ਅਸਰ ਨਹੀਂ ਜਾ ਰਹੀਆਂ ਨੇ। ਕੋਈ ਲੁਕ ਕੇ ਥੋੜ੍ਹਾ ਗੱਲ ਕਰਨ ਡਿਆ। ਜੋ ਸਰਕਾਰ ਨਾਂ ਦੀ ਚੀਜ਼ ਹੀ ਨਹੀਂ ਤੇ ਦਿਲ ਵਧੀਆ ਮਾੜੇ ਨਜ਼ਰ ਆ ਰਹੇ, ਦਿਨ ਮਾੜੇ ਨਜ਼ਰ ਆ ਰਹੇ ਨੇ। ਈਸ਼ਵਰ ਕਿਰਪਾ ਕਰੇ, ਪੰਜਾਬ ਨੂੰ ਨਜ਼ਰ ਨਾ ਲੱਗੇ।
ਬਟਾਲੇ 'ਚ ਜਿਹੜਾ ਰੋਸ ਧਰਨਾ ਦਿੱਤਾ ਜਾ ਰਿਹਾ, ਪਿਛਲੇ ਦਿਨੀਂ ਅਮਿਤ ਸ਼ਾਹ ਜੀ ਨੇ ਪਾਰਲੀਮੈਂਟ ਦੇ ਵਿੱਚ ਜਿਹੜਾ ਡਾਕਟਰ ਅੰਬੇਦਕਰ ਜੀ ਦੇ ਅਪਮਾਨ ਦੇ ਵਿੱਚ ਬਿਆਨ ਦਿੱਤਾ, ਉਹਦੇ ਅੱਜ ਅਗੇਂਸਟ ਸਾਰਾ ਦੇਸ਼ ਜਿਹੜਾ ਆ ਉਹ ਭੜਕ ਉੱਠਿਆ। ਅਮਿਤ ਸ਼ਾਹ ਜੀ ਨੇ ਬਹੁਤ ਹੀ ਮਾੜੇ ਲਫ਼ਜ਼ ਬੋਲੇ ਆ, ਉਹਨਾਂ ਨੂੰ ਉਸ ਆਪਣੇ ਅਹੁਦੇ ਤੋਂ ਅਸਤੀਫਾ ਦੇਣਾ ਚਾਹੀਦਾ। ਇਸ ਕਰਕੇ ਅੱਜ ਸਾਰੇ ਦੇਸ਼ ਦੇ ਵਿੱਚ ਜਗ੍ਹਾ ਜਗ੍ਹਾ ਤੇ ਧਰਨੇ ਲਾਏ ਜਾ ਰਹੇ ਆ। ਉਸੇ ਹੀ ਗੱਲ ਦੇ ਵਿੱਚ ਆ ਕੇ ਬਟਾਲੇ ਕਾਂਗਰਸ ਨੇ ਵੀ ਅੱਜ ਗਾਂਧੀ ਚੌਂਕ ਦੇ ਵਿੱਚ ਧਰਨਾ ਦਿੱਤਾ ਤੇ ਇਹ ਬਹੁਤ ਹੀ ਨਿੰਦਣਯੋਗ ਗੱਲ ਆ ਜਿਹੜੀ ਇਹਨਾਂ ਨੇ, ਅਮਿਤ ਸ਼ਾਹ ਜੀ ਨੇ ਬਿਆਨ ਦਿੱਤਾ। ਉਹਦੀ ਜਿੰਨੀ ਵੀ ਨਿੰਦਾ ਕਰ ਲਓ, ਓਨੀ ਥੋੜ੍ਹੀ ਆ। ਮੈਂ ਜ਼ਿਆਦਾ ਨਾ ਕਹਿੰਦਾ ਹੋਇਆ, ਮੋਦੀ ਸਰਕਾਰ ਦਾ ਜਿੰਨਾ ਵੀ ਇਹਨਾਂ ਨੂੰ ਮਾੜਾ ਕਹਿ ਲਈਏ ਓਨਾ ਹੀ ਥੋੜ੍ਹਾ। ਅੱਜ ਕਿਸਾਨ ਵੀ ਜਿਹੜੇ ਨੇ ਸੜਕਾਂ ਦੇ ਉੱਤੇ ਰੁਲਦੇ ਫਿਰਦੇ ਨੇ ਤੇ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੂੰ ਵੀ ਇਹ ਮਾੜਾ ਬੋਲਦੇ ਨੇ। ਇਹ ਇੱਕ ਡਿਕਟੇਟਰ ਸਰਕਾਰ ਆ ਇੱਕ, ਇਹਨਾਂ ਦੀ ਜਿੰਨੀ ਵੀ ਨਿਖੇਧੀ ਕਰ ਲਓ ਉਨੀ ਥੋੜ੍ਹੀ ਆ।